ਨਿਆਲ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ 90% ਘਰਾਂ ਨੂੰ ਉਹਦਾ ਫਾਇਦਾ ਹੋਇਆ ਅਸੀਂ ਭ੍ਰਿਸ਼ਟਾਚਾਰ ਰੋਕਿਆ ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ ਜਦ ਦੀ ਆਪਾਂ ਭਗਵਾਨ ਤਮੰਦ ਸਵਿਕਾਰ ਬਣੇ ਹੈ ਜੀ ਮੁੰਡਾ ਸਾਹਣ ਛੋਟਾ ਕਹਿੰਦਾ ਇਸ ਵਾਰੀ ਬਿੱਲ ਕਿੰਨਾ ਆਇਆ ਦਾ ਮਾ 35000 ਰੁਪਏ ਆਂਦਾ ਹੈ 800 ਜੀਰੋ ਆਇਆ ਮਾਫੀ ਹੈ ਜੇ ਸਾ ਖੋ ਭਾਰਤੀ ਜਨਤਾ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਯਤਨ ਕਰ ਰਹੀ ਹੈ ਕਦੇ ਕੋਈ ਹਤਕੰਡਾ ਕਦੇ ਕੋਈ ਹਤਕੰਡਾ ਕੋਈ ਨਾ ਕੋਈ ਹਤਕੰਡਾ ਭਾਰਤ ਜਨਤਾ ਪਾਰਟੀ ਬਣਾ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਕੀਤਾ ਜਾਵੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨਾ ਤੈਆ ਦਿੱਲੀ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਰਵਿੰਦ ਕੇਜਰੀਵਾਲ ਜਦੋਂ ਚੌਥੀ ਵਾਰ ਦਿੱਲੀ ਦਾ ਮੁੱਖ ਮੰਤਰੀ ਬਣਾਉਣਾਗਾ ਉਹ ਵੀ ਪਰਚੰਡ ਬਹੁਮਤ ਦੇ ਨਾਲ ਬਣਾਉਣਾਗਾ ਭਾਰੀ ਬਹੁਮਤ ਦੇ ਨਾਲ ਬਣਾਉਣਾਗਾ ਭਾਰਤੀ ਜਨਤਾ ਪਾਰਟੀ ਕਾਂਗਰਸ ਪਾਰਟੀ ਸਾਰੀਆਂ ਜ਼ੀਰੋ ਤੇ ਆਊਟ ਹੋ ਰਹੀਆਂ ਨੇ ਉਸ ਬਖਲਾਅੜ ਦਾ ਨਤੀਜਾ ਕਦੇ ਇਲੈਕਸ਼ਨ ਕਮਿਸ਼ਨ ਦਾ ਦਰਉਪਯੋਗ ਕਦੇ ਦਿੱਲੀ ਪੁਲਿਸ ਦਾ ਦਰਉਪਯੋਗ ਕੱਲ ਪਹਿਲਾਂ ਤਾਂ ਕਰਾਹਤ ਘਟਦਾ ਵਾਪਰੀ ਕਿ ਇੱਕ ਇੱਕ ਗੱਡੀ ਦਿਖਾਤੀ ਦਿੱਲੀ ਜਿਹੜਾ ਪੰਜਾਬ ਭਵਨਾ ਪੰਜਾਬ ਦਾ ਭਵਨ ਹੈ ਉਹਦੇ ਸਾਹਮਣੇ ਗੱਡੀ ਸੜਕ ਤੇ ਖੜੀ ਦਿਖਾ ਕੇ ਉੱਤੇ ਸਟicker ਪੰਜਾਬ ਦਾ ਲਾਤਾ ਉਹਦਾ ਉੱਤੇ ਜਾਲੀ ਇੱਕ ਫਰਜ਼ੀ ਨੰਬਰ ਪਲੇਟ ਲਾ ਕੇ ਉੱਥੇ ਕਿਹਾ ਕਿ ਸ਼ਰਾਬ ਪੰਜਾਬ ਤੋਂ ਆਈ ਹੈ ਇਹ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ ਅੱਜ ਜਦੋਂ ਉਹ ਫੇਲ ਹੋ ਗਿਆ ਨਾ ਅਟੈਂਪਟ ਜਦੋਂ ਪਤਾ ਲੱਗਿਆ ਕਿ ਉਹ ਤਾਂ ਆਰਮੀ ਆਫੀਸਰ ਦੇ ਨਾਂ ਤੇ ਗੱਡੀ ਬੋਲਦੀ ਆ ਉਹ ਤਾਂ ਆਰਮੀ ਆਫੀਸਰ ਜਿਹੜਾ ਇੱਕ ਮਹਾਰਾਸ਼ਟਰ ਦਾ ਆਰਮੀ ਆਫੀਸਰ ਖੜਕੀ ਤੋਂ ਜਿਹੜਾ ਕਿ ਪਠਾਨਕੋਟ ਤਾਇਨਾਤ ਸੀ ਉਹਦੇ ਨਾਂ ਤੇ ਬੋਲਦੀ ਆ ਔਰ ਗੱਡੀ ਅੱਗੇ ਚਲੀ ਗਈ ਸੋ ਉਹਨੂੰ ਬਦਲਾਮ ਕਰਨ ਦੀ ਕੋਸ਼ਿਸ਼ ਹੋਈ ਤਾਂ ਲਾ ਕੇ ਭਾਰਤੀ ਜਨਤਾ ਪਾਰਟੀ ਤੋਂ ਚਾਲ ਪੁੱਠੀ ਪੈ ਗਈ ਅੱਜ ਕਿ ਲਮਾ ਸਕੂਫਾ ਛੜਤਾ ਕਿ ਇਥੋਂ ਸ਼ਿਕਾਇਤ ਪ੍ਰਾਪਤ ਹੋਈ ਆ ਜਦ ਕਿ ਉਹ ਫੇਰ ਚੈੱਕ ਕਰਕੇ ਹੱਥ ਕੀ ਲੱਗਿਆ ਜ਼ੀਰੋ ਖਾਲੀ ਹੱਥ ਭਾਰਤੀ ਇਲੈਕਸ਼ਨ ਕਮਿਸ਼ਨ ਦੀ ਟੀਮ ਸੋ ਸਾਰਾ ਕੁਝ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਨੂੰ ਬਦਲਾਮ ਕਰਨ ਲਈ ਕਰਦੀ ਆ ਕਿਉਂਕਿ ਜਦੋਂ ਕੱਲ ਦੇਸ਼ ਦੇ ਰਾਸ਼ਟਰਪਤੀ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਇਲੈਕਸ਼ਨ ਰੈਲੀ ਹੋਈ ਤੁਸੀਂ ਵੀ ਕਵਰ ਕੀਤੀ ਉਹ ਤੇ ਚੰਦ ਕੋ ਲੋਕ ਇਕੱਠੇ ਹੋਏ ਥੋੜੀ ਜੀ ਕਿ ਭਾਜਪਾ ਹਾਰ ਰਹੀ ਆ ਤਾਂ ਹੁਣ ਇਸ ਤਰ੍ਹਾਂ ਦੇ ਹਤਕੰਡਿਆਂ ਤੇ ਉਤਰੇ ਹੋਏ ਨੇ ਕਿ ਔਰ ਦਿੱਲੀ ਦੇ ਲੋਕ ਜਿਹੜੇ ਦੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਇਹਨਾਂ ਹਤਕੰਡਿਆਂ ਦਾ ਮੂੰਹ ਤੋੜ ਜਵਾਬ ਦੇਣਗੇ ਔਰ ਆਮ ਆਦਮੀ ਪਾਰਟੀ ਪਹਿਲਾਂ ਨਾਲੋਂ ਵੀ ਵੱਡੀ ਡੀਲ ਦੇ ਜਿੱਤ ਪ੍ਰਾਪਤ ਕਰੂਗੀ ਲੇਕਿਨ ਇਲੈਕਸ਼ਨ ਕਮਿਸ਼ਨ ਕੇ ਅਧਿਕਾਰੀਆਂ ਨੇ ਕਹਾ ਹੈ ਕਿ ਅਮੇ ਅੰਦਰ ਜਾਣੇ ਨਹੀਂ ਦਿਆ ਗਿਆ ਹਮ ਐਂਟਰ ਜ਼ਰੂਰ ਹੋਏ ਲੇਕਿਨ ਅੰਦਰ ਤਾਲੇ ਲੱਗੇ ਹੋਏ ਸੇ ਦੇਖੋ ਕੋਈ ਵੀ ਬੰਦਾ ਆਪਣੇ ਘਰ ਨੂੰ ਖਾਲੀ ਛੱਡ ਕੇ ਜਾਊਗਾ ਆਪਣੇ ਘਰ ਦੇ ਦਰਵਾਜ਼ੇ ਖੋਲ ਕੇ ਜਾਊਗਾ ਮੁੱਖ ਮੰਤਰੀ ਸਾਹਿਬ ਦਾ ਘਰ ਹੋਵੇ ਉੱਥੇ ਬਹੁਤ ਸਾਰੇ ਡਾਕੂਮੈਂਟ ਹੁੰਦੇ ਨੇਗੇ ਬਹੁਤ ਸਾਰੀਆਂ ਫਾਈਲਾਂ ਹੁੰਦੀਆਂ ਨੇਗੀਆਂ ਔਰ ਸਿਕਿਉਰਿਟੀ ਦਾ ਅਰੇਂਜਮੈਂਟ ਆ ਉਹ ਬਿਲਕੁਲ ਕਰ ਲਈ ਸੀਗੇ ਜੇ ਮੁੱਖ ਮੰਤਰੀ ਸਾਹਿਬ ਘਰ ਹੁੰਦੇ ਫੇਰ ਇਹ ਗੱਲ ਕਰਦੇ ਸੋ ਇਹ ਸਾਰਾ ਕੁਝ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਦਨਾਮ ਕਰਨ ਦੇ ਲਈ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ छवि ਨੂੰ ਬਦਨਾਮ ਕਰਨ ਦੇ ਲਈ ਭਾਰਤ ਜਨਤਾ ਪਾਰਟੀ ਕਰ ਰਹੀ ਹੈ ਜਦ ਕਿ ਆਮ ਆਦਮੀ ਪਾਰਟੀ ਦੇਸ਼ ਦੇੰਦਰ ਇਕਲੋਤੀ ਪਾਰਟੀ ਆ ਜਿਹੜੀ ਕਾਨੂੰਨ 'ਚ ਵਿਸ਼ਵਾਸ ਰੱਖਦੀ ਆ ਜਿਹੜੀ ਧਰਮ ਨਿਰਪੱਖ ਪਾਰਟੀ ਆ ਜਿਹੜੀ ਕੰਮ 'ਚ ਵਿਸ਼ਵਾਸ ਰੱਖਦੀ ਆ ਔਰ ਦੂਜੇ ਬਸ ਇਹ ਪਾਰਟੀਆਂ ਨੇ ਜਿਹੜੀਆਂ ਹਮੇਸ਼ਾ ਹੀ ਧਰਮ ਦਾ ਦੁਰਉਪਯੋਗ ਕਰਦੀਆਂ ਨੇ ਉਹ ਪਾਰਟੀਆਂ ਨੇ ਜਿਹੜੀਆਂ ਦੇਸ਼ ਨੂੰ ਤੋੜਨ 'ਚ ਵਿਸ਼ਵਾਸ ਰੱਖਦੀਆਂ ਨੇ ਪਰਲੇਕ ਨਾਮ ਆਦਮੀ ਪਾਰਟੀ ਜਿਹੜੀ ਆ ਉਹ ਏਕਤਾ ਦੀ ਬੰਦਾਈ ਪਾਰਟੀ ਆ ਐਪ ਕੇ ਦੁਆਰਾ ਮਾਧਿਅਮ ਇਹ ਸ਼ਿਕਾਇਤ ਦੀ ਗਈ ਹੈ ਇਸਕੇ ਪਿੱਛੇ ਕੀ ਵਜ੍ਹਾ ਲੱਗਤੀ ਆਪਕੋ ਮੈਂ ਆਪਕੇ ਘਰ ਕੇ ਸਾਹਮਣੇ ਖੜਾ ਹੋ ਕੇ ਐਪ ਤੇ ਸ਼ਿਕਾਇਤ ਕਰ ਦੂੰਗਾ ਕਿ ਇੱਥੇ ਕੋਈ ਪੈਸੇ ਵੰਡੇ ਜਾ ਰਹੇ ਨੇ ਕਿ ਮੈਂ ਕਿਸੇ ਦੇ ਵੀ ਕਰ ਦੇ ਕੇ ਇਹਦਾ ਮਤਲਬ ਇਹ ਥੋੜੀ ਜਿਹੀ ਕਿ ਉੱਥੇ ਪੈਸੇ ਵੰਡੇ ਜਾ ਰਹੇ ਨੇ ਜਿਹੜੀਆਂ ਵੀਡੀਓ ਬਣ ਕੇ ਸ਼ਿਕ ਜਿਹੜੀਆਂ ਫੋਟੋਆਂ ਖਿੱਚ ਕੇ ਸ਼ਿਕਾਇਤਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚੀਆਂ ਨੇ ਕੀ ਉਹਨਾਂ ਤੇ ਕੋਈ ਕੋਈ ਅਮਲ ਹੋਇਆ ਕੀ ਉਹਨਾਂ ਤੇ ਕੋਈ ਐਕਸ਼ਨ ਹੋਇਆ ਇਲੈਕਸ਼ਨ ਕਮਿਸ਼ਨ ਜਵਾਬ ਦੇਵੇ ਸੋ ਅੱਜ ਇਲੈਕਸ਼ਨ ਕਮਿਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਹੱਥੋਕਾ ਬਣਿਆ ਹੋਇਆ ਹੈਗਾ ਅੱਜ ਦਿੱਲੀ ਪੁਲਿਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਹੱਥੋਕਾ ਬਣੀ ਜੀ ਆ ਦਿੱਲੀ ਦੇ ਲੋਕ ਦੇਖ ਰਹੇ ਨੇ ਸਾਰਾ ਕੁਝ ਮੂੰਹ ਤੋੜ ਜਵਾਬ ਦੇਣਗੇ ਕਿਹ ਲੱਗਦਾ ਹੈ ਸਰ ਜਿਸ ਤਰੀਕੇ ਸੇ ਉਹਨਾਂ ਨੇ ਕਹਾ ਹੈ ਕਿ ਦਿੱਲੀ ਪੁਲਿਸ ਕੋ ਇਸ ਕੋ ਲੈ ਕੇ ਇਹਨਾਂ ਨੇ ਕੰਪਲੇਨ ਵੀ ਕੀ ਹੈ ਚੁਣਾਵਾ ਅਧਿਕਾਰੀਆਂ ਦੇ ਦੇਖੋ ਜਿੰਨੀਆਂ ਮਰਜ਼ੀ ਕੰਪਲੇਨਟ ਕਰ ਦਣ ਜਦੋਂ ਘਰ ਦਾ ਮੁਖੀ ਕਰਨੀ ਹੈਗਾ ਤੁਸੀਂ ਮੇਰੇ ਘਰ ਨੂੰ ਤੋੜ ਥੋੜੀ ਸਕਦੇ ਹੋ ਦਰਵਾਜਾ ਥੋੜੀ ਕਰਦੇ ਹੋ ਉੱਥੇ ਕੋਈ ਦੇਸ਼ ਵਿਰੋਧੀ ਗਤੀਵਿਧੀਆਂ ਥੋੜੀ ਹੋ ਰਹੀਆਂ ਸੀਗੀਆਂ ਉਹ ਮੁੱਖ ਮੰਤਰੀ ਸਾਹਿਬ ਦਾ ਘਰ ਆ ਇੱਕ ਜ਼ਿੰਮੇਵਾਰ ਵਿਅਕਤੀ ਦਾ ਘਰ ਆ 3 ਕਰੋੜ ਪੰਜਾਬੀਆਂ ਦਾ ਘਰ ਆਗਾ ਸੋ ਉਹਦੇ ਤੇ ਇੱਕ ਤਰ੍ਹਾਂ ਦਾ ਦਿੱਲੀ ਦੀ ਪੁਲਿਸ ਤੇ ਇਲੈਕਸ਼ਨ ਕਮਿਸ਼ਨ ਨੇ ਹਮਲਾ ਕੀਤਾਗਾ ਸੋ ਜਿੰਨੀ ਨਿੰਦਾ ਕੀਤੀ ਜਾਵੇ ਉਹਨੇ ਥੋੜੀ ਆ ਮੈਂ ਕਰੜੇ ਸ਼ਬਦਾਂ ਚ ਨਿੰਦਾ ਕਰਦਾਗਾ ਕੀ ਲੱਗਦਾ ਹੈ ਸਰ ਪਹਿਲੀ ਬਾਰ ਐਸਾ ਹੋਇਆ ਹੈ ਕਿ ਕਿਸੇ ਮੁੱਖ ਮੰਤਰੀ ਦੇ ਘਰ ਇਲੈਕਸ਼ਨ ਕਮਿਸ਼ਨ ਕੇ ਅਧਿਕਾਰੀ ਪਹੁੰਚੇ ਬਿਲਕੁਲ ਇਹ ਪਹਿਲੀ ਬਾਰ ਹੋਇਆਗਾ ਕਿ ਚੁਣੇ ਹੋਏ ਮੁੱਖ ਮੰਤਰੀ ਦੇ ਘਰ ਦੇ ਅੰਦਰ ਇਲੈਕਸ਼ਨ ਕਮਿਸ਼ਨ ਬੜਿਆਗਾ ਚੁਣੇ ਹੋਏ ਘਰ ਦੇ ਅ ਦਿੱਲੀ ਦੀ ਪੁਲਿਸ ਬੜੀ ਆ ਇਹ ਸਮਝਦਾ ਸਭ ਤੋਂ ਇਤਿਹਾਸਕ ਤੌਰ ਤੇ ਕਾਲਾ ਦੇਣਾ ਔਰ ਮੈਂ ਸਮਝਦਾ ਦੇਸ਼ ਦਾ ਲੋਕਤੰਤਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਰਾਜ ਦੇ ਵਿੱਚ ਖਤਰੇ ਵਿੱਚ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਦੇਸ਼ ਦਾ ਲੋਕਤੰਤਰ ਖਤਮ ਕਰਨਾ ਚਾਹਦੀ ਆ